Kirat Motte ਦਾ ਪਿੱਛਾ ਨਹੀਂ ਛੱਡਦੀਆਂ ਪਈਆਂ ਮੁਸ਼ਕਿਲਾਂ। ਕਦੇ ਤਾਂ ਉਹਨੂੰ ਵਿੱਕੀ ਥਾਮਸ ਵਰਗੇ ਨੰਗਾ ਕਰਕੇ ਬਿਠਾ ਦਿੰਦੇ ਨੇ। ਹੁਣ ਕੱਲ੍ਹ Sukh Ratia ਨੇ ਕੁਝ ਬੰਦਿਆਂ ਤੋਂ Kirat Motte ਦਾ ਕੁਟਾਪਾ ਕਰਵਾ ਦਿੱਤਾ। ਤੁਸੀਂ ਸਾਰੇ ਜਾਣੇ ਨੇ ਉਹ ਵੀਡੀਓ ਦੇਖ ਹੀ ਲਈ ਹੋਣੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ Kirat Motte ਦੀ ਲੋਕੇਸ਼ਨ ਆ ਜਿਹੜੀ ਕਿ ਮਨਜੀਤ ਕੌਰ ਨੇ ਦੱਸੀ ਸੀ ਤੇ Kirat Motte ਦਾ ਕੁਟਾਪਾ ਕਰਨ ਲਈ Sukh Ratia ਨੇ ਬੰਦੇ ਭੇਜੇ ਸੀਗੇ। ਇਹ ਕਰਨ ਤਾਂ ਵਾਈਨਸ ਦਾ ਕਹਿਣਾ ਗਾ, ਜੋ ਸਕਰੀਨਸ਼ਾਟ ਵੀ ਤੁਸੀਂ ਦੇਖ ਸਕਦੇ ਹੋ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ Kirat Motte ਦੀ ਸਰਵਿਸ ਕਰਨ ਵਾਲਾ ਬੰਦਾ ਕੌਣ ਸੀਗਾ। ਉਹ ਸੀਗਾ ਕੁਲਵਿੰਦਰ ਮੋਫਰ ਉਰਫ ਕਿੰਦਾ ਮੋਫਰ, ਜਿਹਦੀ ਫੋਟੋ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ। ਇਹ Sukh Ratia ਦਾ ਜਿਗਰੀ ਦੋਸਤ ਹੈਗਾ ਤੇ ਇਹ ਬਹੁਤ ਵਾਰੀ ਜੇਲ੍ਹ ਵੀ ਜਾ ਚੁੱਕਿਆ ਹੈਗਾ। ਸੋ ਇਸ ਬੰਦੇ ਦੁਆਰਾ ਹੀ Kirat Motte ਦੀ ਸਰਵਿਸ ਕੀਤੀ ਗਈ ਹੈਗੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇੱਥੇ Kirat Motte ਨਾਲ ਜੋ ਹੋਇਆ ਉਹ ਸਹੀ ਹੋਇਆ ਜਾਂ ਗਲਤ ਹੋਇਆ, ਕਿਉਂਕਿ Kirat Motte ਨੇ ਬਹੁਤ ਸਾਰੇ ਲੋਕਾਂ ਦੇ 8-8, 10-10 ਲੱਖ ਰੁਪਇਆ ਖਾਧਾ ਹੋਇਆ ਹੈਗਾ। ਬਾਕੀ ਇਦਾਂ ਕੀਰਤ ਨਾਲ ਕਰਨਾ ਸਹੀ ਸੀ ਜਾਂ ਗਲਤ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਰੱਬ ਰਾਖਾ।